ਸਿਮਰਨ ਸਿੰਘ ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਗੁੱਡ ਮਾਰਨਿੰਗ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਪਹਿਲੀਆਂ ਜਿਹੜੀਆਂ ਸੁਰਖੀਆਂ ਉਸ ਤੇ ਅਸੀਂ ਸ਼ੁਰੂਆਤ ਕਰ, ਅੱਜ ਭਾਰਤ ਦਾ ਬਜਟ ਜਿਹੜਾ ਪੇਸ਼ ਹੋ ਚੁੱਕਿਆ ਹੈ। ਨਿਰਮਲਾ ਸੀਤਾਰਮਨ ਨੇ 9 ਗੱਲਾਂ ਜਿਹੜੀਆਂ ਅਹਿਮ ਰੱਖੀਆਂ ਨੇ। ਕੀ ਕੁਝ ਇਸ ਦੇ ਵਿੱਚ ਮਹਿੰਗਾ ਹੋਇਆ, ਸਸਤਾ ਹੋਇਆ, ਇਹ ਵੀ ਤੁਹਾਨੂੰ ਦੱਸਾਂਗੇ। ਬਜਟ ਚੋਂ ਕਿਸਾਨਾਂ ਨੂੰ ਅਣਦੇਖਿਆ ਕੀਤਾ ਗਿਆ। ਮੋਦੀ ਸਰਕਾਰ ਨੇ ਨਵਾਂ ਰਿਕਾਰਡ ਇੱਕ ਕਾਇਮ ਕੀਤਾ। ਸਰਵਨ ਪੰਧੇਰ ਨੇ ਕਈ ਤਰ੍ਹਾਂ ਦੇ ਇਲਜ਼ਾਮ ਲਗਾ ਕੇ ਖਰੀਆਂ ਖਰੀਆਂ ਸੁਣਾਈਆਂ ਨੇ। 2024-25 ਦੇ ਬਜਟ ਦੇ ਵਿੱਚ ਪੰਜਾਬ ਦੀ ਅਣਦੇਖੀ ਕਰਨ ਕਰਕੇ ਭੜਕੀ ਪੰਜਾਬ ਦੀ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ। ਮਾਝਾ ਦੁਆਬਾ ਦੇ ਲਈ ਸੀਐਮ ਭਗਵੰਤ ਮਾਨ ਨੇ ਕੀਤਾ ਵੱਡਾ ਐਲਾਨ, ਪੋਸਟ ਪਾ ਕੇ ਸਾਂਝੀ ਕੀਤੀ ਜਾਣਕਾਰੀ। ਸੁਪਰੀਮ ਕੋਰਟ ਦਾ ਹੁਕਮ, ਮੁੜ ਨਹੀਂ ਹੋਵੇਗੀ ਨੀਟ ਦੀ ਪ੍ਰੀਖਿਆ, ਸਾਰੀਆਂ ਪ੍ਰੀਖਿਆ ਲੀਕ ਹੋਣ ਤੋਂ ਨਹੀਂ ਮਿਲੇ ਕੋਈ ਵੀ ਸਬੂਤ। ਪੰਜਾਬ ਦੇ ਰਾਜਪਾਲ ਅੱਜ ਤੋਂ ਸਰਹੱਦੀ ਦੌਰਿਆਂ ਤੇ, ਪਠਾਨਕੋਟ ਤੋਂ ਹੋਈ ਸ਼ੁਰੂਆਤ, 3 ਰੋਜ਼ਾ ਸਰਹੱਦੀ ਖੇਤਰਾਂ ਦਾ ਕਰਨਗੇ ਦੌਰਾ। ਪੰਜਾਬੀ ਯੂਨੀਵਰਸਿਟੀ 'ਚ ਅਧਿਆਪਕਾਂ ਦੀ ਘਾਟ ਕਾਰਨ ਵਿਭਾਗਾਂ 'ਚ ਰਲੇਵਾਂ। ਕਾਲੇ ਰੰਗ ਤੋਂ ਪਰੇਸ਼ਾਨ ਹੋ ਕੇ ਨਵ ਨੇ ਨਹਿਰ 'ਚ ਮਾਰੀ ਛਾਲ, ਕੀਤੀ ਖੁਦਕੁਸ਼ੀ। ਝੋਨੇ ਦੀ ਸਿੱਧੀ ਬਿਜਾਈ ਦਾ ਟੀਚਾ ਪੂਰਾ ਨਾ ਹੋਣ ਦੇ ਬਾਵਜੂਦ ਕਿਸਾਨਾਂ ਦੇ ਉਤਸ਼ਾਹ ਤੋਂ ਵਿਭਾਗ ਖੁਸ਼, ਪਿਛਲੇ ਸਾਲ ਨਾਲੋਂ ਸਿੱਧੀ ਬਿਜਾਈ 'ਚ ਹੋਇਆ ਵਾਧਾ। ਜੀ ਸਿੰਘ ਸਾਹਿਬ,
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਸਿਮਰਨ ਸਿੰਘ, ਸਭ ਤੋਂ ਪਹਿਲਾਂ ਤੇ ਦੱਸੋ ਵੀ ਬਜਟ ਦੇ ਵਿੱਚ ਕੀ ਕੁਛ ਹੈ, ਪੰਜਾਬ ਲਈ ਕੀ ਹੈ ਤੇ ਕਿਸਾਨਾਂ ਲਈ ਕੀ ਹੈ?
9 ਪੁਆਇੰਟ ਨੇ, ਮੈਂ ਚਾਹੁੰਦਾ ਕਿ ਉਹਨੂੰ ਬਰੀਫਲੀ ਆਪਾਂ ਸਾਰੇ ਜ਼ਰੂਰ ਡਿਸਕਸ ਕਰੀਏ ਕਿ ਕੀ ਕੁਝ ਅੱਜ ਬਜਟ ਦੇ ਵਿੱਚ ਜਿਹੜਾ ਖਾਸ ਰਿਹਾ। ਸੋ ਉਸ ਤੇ ਵੀ ਗੱਲ ਕਰਾਂਗੇ, ਨਾਲ ਦੀ ਨਾਲ ਕਿਸਾਨ ਦੇ ਉੱਤੇ ਵੀ ਆਵਾਂਗੇ ਕਿ ਕਿਸਾਨਾਂ ਨੂੰ ਕੀ ਤੋਹਫੇ ਦਿੱਤੇ ਨੇ। ਸੋ ਪਹਿਲਾ ਪੁਆਇੰਟ ਹੈ ਜੀ, ਪਹਿਲੀ ਵਾਰ ਨੌਕਰੀ ਲੱਭਣ ਵਾਲਿਆਂ ਦੇ ਲਈ ਜੇਕਰ ਤਨਖਾਹ 1 ਲੱਖ ਰੁਪਏ ਤੋਂ ਘੱਟ ਹੈ ਤਾਂ ਪਹਿਲੀ ਵਾਰ EPFO ਦੇ ਨਾਲ ਰਜਿਸਟਰ ਕਰਨ ਵਾਲੇ ਲੋਕਾਂ ਨੂੰ 3 ਕਿਸ਼ਤਾਂ ਦੇ ਵਿੱਚ ਸਰਕਾਰ 15,000 ਰੁਪਏ ਦੀ ਸਹਾਇਤਾ ਦੇਵੇਗੀ। ਜਿਨ੍ਹਾਂ ਲੋਕਾਂ ਨੂੰ ਸਰਕਾਰੀ ਸਕੀਮਾਂ ਦੇ ਤਹਿਤ ਕੋਈ ਲਾਭ ਨਹੀਂ ਮਿਲ ਰਿਹਾ, ਉਹਨਾਂ ਨੂੰ ਦੇਸ਼ ਭਰ ਦੀਆਂ ਸੰਸਥਾਵਾਂ ਦੇ ਵਿੱਚ ਦਾਖਲੇ ਦੇ ਲਈ ਕਰਜ਼ਾ ਦਿੱਤਾ ਜਾਵੇਗਾ। ਸਰਕਾਰ ਕਰਜ਼ੇ ਦੀ ਰਕਮ ਦਾ 3% ਆਪਣੇ ਵੱਲੋਂ ਅਦਾ ਕਰੇਗੀ। ਆਂਧਰਾ ਪ੍ਰਦੇਸ਼ ਨੂੰ 15,000 ਕਰੋੜ ਰੁਪਏ ਦਾ ਪੈਕੇਜ ਦਿੱਤਾ ਗਿਆ ਤੇ ਬਿਹਾਰ ਨੂੰ 41,000 ਕਰੋੜ ਰੁਪਏ ਦੀ ਸਹਾਇਤਾ ਦਿੱਤੀ ਗਈ ਹੈ। ਸੋ ਪੰਜਾਬ ਨੂੰ ਕਿਤੇ ਨਾ ਕਿਤੇ ਇਸ ਵਿੱਚ ਵੀ ਅਣਗੌਲਿਆ ਕੀਤਾ ਗਿਆ। ਜ਼ਮੀਨਾਂ ਦੀ ਰਜਿਸਟਰੀ ਉੱਤੇ 6 ਕਰੋੜ ਕਿਸਾਨਾਂ ਦੀ ਜਾਣਕਾਰੀ ਲਿਆਂਦੀ ਜਾਵੇਗੀ ਅਤੇ 5 ਰਾਜਾਂ ਦੇ ਵਿੱਚ ਨਵੇਂ ਕਿਸਾਨ ਕ੍ਰੈਡਿਟ ਕਾਰਡ ਜਾਰੀ ਕੀਤੇ ਜਾਣਗੇ।
ਪੰਜਾਬ ਨੂੰ ਅਣਗੌਲਿਆ ਕਿਵੇਂ ਕੀਤਾ ਗਿਆ? ਤੁਸੀਂ ਦੱਸਿਆ ਕਿ ਬਿਹਾਰ ਨੂੰ ਇੰਨੇ ਕਰੋੜ ਤੇ ਦੂਸਰੇ ਨੂੰ ਇੰਨੇ ਕਰੋੜ, ਆਂਧਰਾ ਕਰੋੜ ਨੂੰ ਦਿੱਤੇ ਆ, ਤੇ ਪੰਜਾਬ ਨੂੰ ਕਿੰਨੇ ਕਰੋੜ ਦਿੱਤੇ ਆ?
ਜੀ, ਪੰਜਾਬ ਨੂੰ ਜਿਹੜਾ ਹਜੇ ਇਹਦੇ ਵਿੱਚ ਕੋਈ ਵੀ ਸਪੈਸੀਫਿਕ ਇਹਨਾਂ ਨੇ ਨਹੀਂ ਕੀਤਾ, ਕਿਉਂਕਿ ਅੱਜ ਕਿਤੇ ਵੀ ਪੰਜਾਬ ਦਾ ਜ਼ਿਕਰ ਇਹਨਾਂ ਨੇ ਕੀਤਾ ਹੀ ਨਹੀਂ। ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਵਿੱਤ ਕਮਿਸ਼ਨ ਜਿਹੜਾ ਪੰਜਾਬ ਦੇ ਦੌਰੇ ਤੇ ਆਇਆ ਸੀਗਾ, ਤਾਂ ਉਸ ਦੇ ਨਾਲ ਇਹਨਾਂ ਨੇ ਬੈਠਕ ਕੀਤੀ ਸੀ ਤੇ ਕਿਹਾ ਸੀਗਾ ਕਿ ਪੰਜਾਬ ਨੂੰ ਇੰਨੇ ਸੌ ਕਰੋੜ ਦਾ ਜਿਹੜਾ ਪ੍ਰੋਜੈਕਟ ਹੈ, ਇੰਨੇ ਲੱਖ ਕਰੋੜ ਦਾ ਪ੍ਰੋਜੈਕਟ ਆ, ਜਿਹੜੀ ਸਹਾਇਤਾ ਉਹਦੀ ਲੋੜ ਆ, ਤੇ ਪੰਜਾਬ ਨੂੰ ਜ਼ਰੂਰ ਇਹ ਪੈਕੇਜ ਜਿਹੜਾ ਦਿੱਤਾ ਜਾਵੇ, ਵਿਸ਼ੇਸ਼ ਰਾਜ ਦਾ ਜਿਹੜਾ ਦਰਜਾ ਦਿੱਤਾ ਜਾਵੇ, ਇਹਦੀਆਂ ਜਿਹੜੀਆਂ ਮੁੱਖ ਮੰਗਾਂ ਨੇ ਉਹਨੂੰ ਪ੍ਰਵਾਨ ਕੀਤਾ ਜਾਵੇ। ਪਰ ਕਿਤੇ ਵੀ ਪੂਰੇ ਬਜਟ ਦੇ ਵਿੱਚ ਪੰਜਾਬ ਦਾ ਜ਼ਿਕਰ ਨਹੀਂ ਦੇਖਣ ਨੂੰ ਮਿਲਿਆ। ਸੋ ਇਸ ਦੇ ਉੱਤੇ ਕਿਸਾਨਾਂ ਨੇ ਵੀ ਖੂਬ ਨਿਖੇਧੀ ਕੀਤੀ ਹੈ, ਸੂਬੇ ਦੀ ਸਰਕਾਰ ਆਮ ਆਦਮੀ ਪਾਰਟੀ ਨੇ ਵੀ ਨਿਖੇਧੀ ਕੀਤੀ ਹੈ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਹਰ ਕਿਸੇ ਨੇ ਇਸ ਦਾ ਵਿਰੋਧ ਕੀਤਾ ਤੇ ਕਿਸਾਨ ਆਗੂ ਵੀ ਜਿਹੜੇ ਆ ਇਸ ਦਾ ਵਿਰੋਧ ਕਰਦੇ ਨਜ਼ਰ ਆਏ ਨੇ। ਤੇ ਨਾਲ ਦੀ ਨਾਲ ਮੈਂ ਦੱਸਣਾ ਚਾਹਾਂਗਾ ਥਿੰਦ ਸਾਹਿਬ, ਜਿਹੜੀਆਂ ਔਰਤਾਂ ਦੇ ਲਈ ਵੀ ਇੱਥੇ 3 ਲੱਖ ਰੁਪਏ, 3 ਲੱਖ ਕਰੋੜ ਦਾ ਜਿਹੜਾ ਇੱਥੇ ਜਿਹੜਾ ਵਿਵਸਥਾ ਉਹ ਕੀਤੀ ਗਈ ਹੈ, ਜਿਹਦੇ ਨਾਲ ਔਰਤਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਈ ਤਰ੍ਹਾਂ ਦੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾਣਗੀਆਂ। ਸੋ ਕੈਂਸਰ ਦੀਆਂ ਜਿਹੜੀਆਂ ਦਵਾਈਆਂ ਨੇ, ਸਿਹਤ ਸੇਵਾਵਾਂ ਸੰਬੰਧਿਤ ਜਿਹੜੀ ਚੀਜ਼ਾਂ ਨੇ, ਉਸ ਦੇ ਉੱਤੇ ਵੀ ਜਿਹੜੀ ਡਿਊਟੀ ਹੈ, ਕਸਟਮ ਡਿਊਟੀ, ਉਹ ਹਟਾ ਦਿੱਤੀ ਗਈ ਹੈ। ਮੋਬਾਈਲ ਫੋਨ ਚਾਰਜਰ, ਸੋਨਾ, ਚਾਂਦੀ ਅਤੇ ਪਲੈਟੀਨਮ ਤੋਂ ਜਿਹੜੀ ਕਸਟਮ ਡਿਊਟੀ ਹੈ ਉਸ ਨੂੰ ਘਟਾ ਦਿੱਤਾ ਗਿਆ, ਜਿਸ ਨਾਲ ਕਈ ਚੀਜ਼ਾਂ ਦਾ ਜਿਹੜਾ ਰੇਟ ਹੈ ਉਹ ਘਟ ਜਾਏਗਾ।
ਤੇ ਸੋ ਬਜਟ ਦੇ ਵਿੱਚ ਕਿਸਾਨਾਂ ਲਈ ਕੋਈ ਖਾਸ ਚੀਜ਼ ਨਹੀਂ ਆਈ?
ਨਾ ਜੀ, ਨਾ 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 ਨਾ। ਅਸੀਂ ਸਾਰੇ ਜਾਣਦੇ ਹਾਂ ਕਿ ਸ਼ੰਭੂ ਬਾਰਡਰ ਉੱਤੇ ਫਰਵਰੀ ਮਹੀਨੇ ਤੋਂ ਹੀ ਕਿਸਾਨ ਜਿਹੜੇ ਬੈਠੇ ਨੇ ਤੇ ਉਹਨਾਂ ਕਿਸਾਨਾਂ ਦੀਆਂ ਉਮੀਦਾਂ ਦੇ ਉੱਤੇ ਇੱਕ ਵਾਰ ਫਿਰ ਤੋਂ ਅੱਜ ਜਿਹੜਾ ਪਾਣੀ ਫਿਰਦਾ ਹੋਇਆ ਦਿਖਾਈ ਦਿੱਤਾ। ਬਜਟ ਦੇ ਵਿੱਚ ਘੱਟੋ ਘੱਟ ਸਮਰਥਨ ਮੁੱਲ ਗਰੰਟੀ ਐਕਟ ਦੇ ਲਈ ਵੀ ਕੋਈ ਹਿੱਸਾ ਨਹੀਂ ਮਿਲਿਆ। ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਦੇ ਜਿਹੜੇ ਆਗੂ ਨੇ ਸਰਵਨ ਸਿੰਘ ਪੰਧੇਰ, ਉਹਨਾਂ ਨੇ ਵੀ ਇਸ ਦੀ ਖੂਬ ਨਿਖੇਧੀ ਕੀਤੀ ਹੈ, ਇਸ ਨੂੰ ਨਿਰਾਸ਼ਾਵਾਦੀ ਜਿਹੜਾ ਬਜਟ ਉਹ ਕਰਾਰ ਦਿੱਤਾ। ਪੰਧੇਰ ਉਹਨਾਂ ਨੇ ਬਜਟ ਦੀ ਜਿੱਥੇ ਨਿਖੇਧੀ ਕੀਤੀ, ਉੱਥੇ ਉਹਨਾਂ ਨੇ ਕਿਹਾ ਕਿ ਨਿਰਮਲਾ ਸੀਤਾਰਮਨ ਨੇ 7ਵੀਂ ਵਾਰ ਬਜਟ ਪੇਸ਼ ਕਰਕੇ ਭਾਰਤ ਦੀ ਸਰਕਾਰ 'ਚ ਰਿਕਾਰਡ ਤਾਂ ਜ਼ਰੂਰ ਕਾਇਮ ਕਰ ਲਿਆ, ਪਰ ਨਾਲ ਦੀ ਨਾਲ ਸੀਤਾਰਮਨ ਹੋਣਾ ਨੇ ਜਾਂ ਫਿਰ ਬੀਜੇਪੀ ਸਰਕਾਰ ਨੇ ਵੀ ਇਹ ਰਿਕਾਰਡ ਕਾਇਮ ਕਰ ਲਿਆ ਕਿ ਅਸੀਂ ਕਿਸਾਨਾਂ ਦੇ ਲਈ, ਪੰਜਾਬ ਦੇ ਕਿਸਾਨਾਂ ਦੇ ਲਈ ਕੁਝ ਨਹੀਂ ਕਰ ਰਹੇ। ਸੋ ਆਪਣੇ ਆਪ ਦੇ ਵਿੱਚ ਦੋਵੇਂ ਰਿਕਾਰਡ ਇਹਨਾਂ ਨੇ ਸਥਾਪਿਤ ਕਰਕੇ ਆਪਣਾ ਅਸਲ ਚਿਹਰਾ ਜਿਹੜਾ ਉਹ ਦਿਖਾ ਦਿੱਤਾ। ਸੋ ਨੇ ਵੀ ਵਿਰੋਧ ਕੀਤਾ।
ਸੋ ਹੁਣ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਸਿਆਸੀ ਪਾਰਟੀਆਂ ਕਿਵੇਂ ਰਿਐਕਟ ਕਰ ਰਹੀਆਂ ਨੇ ਇਸ ਬਜਟ ਨੂੰ?
ਜੀ, ਅੱਜ ਸਾਰਾ ਦਿਨ ਹੀ ਗਹਿਮੋ ਗਹਿਮੀ ਰਹੀ ਹੈ। ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਹਰਪਾਲ ਸਿੰਘ ਚੀਮਾ ਜਿਹੜੇ ਪੰਜਾਬ ਦੇ ਵਿੱਤ ਮੰਤਰੀ ਨੇ, ਉਹਨਾਂ ਤੋਂ ਲੈ ਕੇ ਅਮਨ ਅਰੋੜਾ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਜਿਹੜੇ ਆਪਣਾ ਸੰਸਦ ਮੈਂਬਰ ਨੇ ਕਾਂਗਰਸ ਦੇ, ਉਹਨਾਂ ਆ ਕੇ ਖੂਬ ਨਾਅਰੇਬਾਜ਼ੀ ਕੀਤੀ ਹੈ ਤੇ ਖਿਲਾਫਤ ਕੀਤੀ ਹੈ ਇਸ ਬਜਟ ਦੀ। ਉਹਨਾਂ ਨੇ ਕਿਹਾ ਜੀ ਪੰਜਾਬ ਦੇ ਨਾਲ ਕੋਝਾ ਮਜ਼ਾਕ ਕੀਤਾ ਗਿਆ, ਪੰਜਾਬ ਨੂੰ ਟਿੱਚ ਜਾਣਿਆ ਗਿਆ, ਪੰਜਾਬ ਸੂਬਾ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ, ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਹਿੱਸਾ ਪਾਉਣ ਵਾਲਾ, ਦੇਸ਼ ਦਾ ਅੰਨਦਾਤਾ ਕਿਹਾ ਜਾਣ ਵਾਲਾ, ਢਿੱਡ ਭਰਨ ਵਾਲਾ ਸੂਬਾ ਸੀ। ਅਜਿਹੇ ਦੇ ਵਿੱਚ ਕਿਸੇ ਵੀ ਪੱਖੋਂ ਪੰਜਾਬ ਨੂੰ ਨਹੀਂ ਦੇਖਿਆ ਗਿਆ, ਪੰਜਾਬ ਦੇ ਨਾਲ ਧੋਖਾ ਦਿੱਤਾ ਗਿਆ। ਇਸ ਦੇ ਵਿਰੁੱਧ ਜਿਹੜਾ ਉਹਨਾਂ ਨੇ ਕਿਹਾ ਜਾ ਕੇ ਜਿਹੜੀ ਉਹਨਾਂ ਨੇ ਸਹਾਇਤਾ ਕੀਤੀ ਸੀ, ਜਿਹੜੇ ਉਹਨਾਂ ਦੇ ਬਿਹਾਰ ਵਾਲੇ ਨਿਤਿਸ਼ ਹੋਣੀ ਹੈ, ਉਹਨਾਂ ਨੂੰ ਇਹਨੇ ਖੂਬ ਪੈਕੇਜ ਦੇ ਦਿੱਤੇ ਨੇ, ਚੰਦਰਬਾਬੂ ਨਾਇਡੂ ਨੂੰ ਵੀ ਖੁਸ਼ ਕਰ ਦਿੱਤਾ, ਪਰ ਪੰਜਾਬ ਦੇ ਉੱਤੇ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਸੋ ਉਹਨਾਂ ਨੇ ਕਿਹਾ ਜੀ ਅਸੀਂ ਹੁਣ ਵੀ ਵਿਰੋਧ ਕਰਦੇ ਹਾਂ, ਆਉਣ ਵਾਲੇ ਸਮੇਂ 'ਚ ਵੀ ਵਿਰੋਧ ਕਰਦੇ ਹਾਂ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਨਿਰਮਲਾ ਸੀਤਾਰਮਣ ਪ੍ਰੀਵਿਊ ਜ਼ਰੂਰ ਕਰਨ ਕਿ ਉਹਨਾਂ ਨੇ ਪੰਜਾਬ ਦੇ ਨਾਲ ਅਜਿਹੀ ਨਜ਼ਰਅੰਦਾਜ਼ੀ ਕਿਉਂ ਕੀਤੀ ਹੈ।
ਬਾਕੀ ਸਿਆਸੀ ਪਾਰਟੀਆਂ ਨੇ ਕੁਝ ਨਹੀਂ ਕਿਹਾ?
ਜੀ ਬਿਲਕੁਲ, ਉਹਦੇ 'ਚ ਹਰਸਿਮਰਤ ਕੌਰ ਬਾਦਲ ਹੋਣਾ ਨੇ ਵੀ ਵਿਰੋਧ ਕੀਤਾ ਜੀ। ਜਿੰਨੀਆਂ ਪਾਰਟੀਆਂ ਸਾਰਿਆਂ ਨੇ ਵਿਰੋਧ ਕੀਤਾ ਸਿਵਾਏ ਬੀਜੇਪੀ ਨੂੰ ਛੱਡ ਕੇ। ਸੁਨੀਲ ਜਾਖੜ ਹੋਣੀ ਕਿਉਂਕਿ ਬੀਜੇਪੀ ਦੇ ਵਿੱਚ ਨੇ, ਬੀਜੇਪੀ ਦੇ ਪ੍ਰਮੁੱਖ ਚਿਹਰੇ ਨੇ, ਉਹਨਾਂ ਨੇ ਖੂਬ ਇਹਨੂੰ ਸਲਾਹਿਆ ਤੇ ਉਹ ਕਿਹਾ ਜੀ ਜੋ ਵੀ ਇੱਥੇ ਫੈਸਲੇ ਲਏ ਗਏ ਨੇ, ਪੰਜਾਬ ਦੀ ਕਿਸਾਨੀ ਉੱਭਰ ਕੇ ਸਾਹਮਣੇ ਆਏਗੀ, ਗਰੀਬ ਲੋਕਾਂ ਦਾ ਇਹ ਬਜਟ ਹੈ। ਪਰ ਬਾਕੀ ਜਿੰਨੇ ਵੀ ਤੁਸੀਂ ਲੈ ਲਓ, ਭਾਵੇਂ ਉਹ ਆਮ ਆਦਮੀ ਪਾਰਟੀ ਹੈ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਅਕਾਲੀ ਦਲ ਹੈ, ਹਰ ਇੱਕ ਨੇ ਇਸ ਦਾ ਤਿੱਖਾ ਵਿਰੋਧ ਜਿਹੜਾ ਅੱਜ ਕੀਤਾ।
ਤੇ ਮਾਝੇ ਤੇ ਦੁਆਬੇ ਲਈ ਜਿਹੜੇ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਕੀ ਐਲਾਨ ਕੀਤੇ ਨੇ?
ਜੀ ਬਿਲਕੁਲ, ਇੱਕ ਟਵੀਟ ਉਹਨਾਂ ਨੇ ਸਾਂਝਾ ਕੀਤਾ ਜੀ। ਅਸੀਂ ਸਾਰੇ ਜਾਣਦੇ ਹਾਂ ਜਿਮਨੀ ਚੋਣਾਂ ਦੇ ਵਿੱਚ ਉਹ ਪ੍ਰਚਾਰ ਕਰਦੇ ਨਜ਼ਰ ਆਏ ਸੀ ਤਾਂ ਉਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਚੰਡੀਗੜ੍ਹ ਮਾਝੇ ਤੇ ਦੁਆਬੇ ਵਾਲਿਆਂ ਲਈ ਬਹੁਤ ਦੂਰ ਪੈਂਦਾ, ਇਸ ਕਰਕੇ ਉਹਨਾਂ ਨੇ ਜਿਹੜਾ ਕਿਰਾਏ ਦਾ ਮਕਾਨ ਲਿਆ ਜਲੰਧਰ ਵਿੱਚ, ਉੱਥੇ ਹੀ ਉਹਨਾਂ ਦੇ ਨਿਪਟਾਰੇ ਕੀਤੇ ਜਾਣਗੇ, ਯਾਨੀ ਕਿ ਉਹਨਾਂ ਦੀਆਂ ਦੁੱਖ ਤਕਲੀਫਾਂ ਲੋਕਾਂ ਦੀਆਂ ਉੱਥੇ ਸੁਣੀਆਂ ਜਾਣਗੀਆਂ। ਸੋ ਉਹਨਾਂ ਨੇ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਭਾਈ ਮੈਂ 2 ਦਿਨਾਂ ਦੇ ਲਈ ਹਫ਼ਤੇ ਦੇ ਵਿੱਚ ਜਿਹੜਾ ਮੈਂ ਵਾਅਦਾ ਕੀਤਾ ਸੀ ਉਹ ਮੈਂ ਆ ਰਿਹਾ 24 ਅਤੇ 25 ਤਰੀਕ ਨੂੰ। ਜਿਨ੍ਹਾਂ ਲੋਕਾਂ ਦੀਆਂ ਕੋਈ ਨਿੱਕੀਆਂ ਮੋਟੀਆਂ ਸਮੱਸਿਆਵਾਂ ਨੇ ਉਹ ਉੱਥੇ ਪਹੁੰਚ ਕੇ ਉਹਨਾਂ ਨੂੰ ਹੱਲ ਕਰਾ ਸਕਦੇ ਨੇ। ਸੋ ਟਵੀਟ ਕਰਕੇ ਉਹਨਾਂ ਨੇ ਸਾਂਝੀ ਜਾਣਕਾਰੀ ਕੀਤੀ ਹੈ ਕਿ ਜੋ ਮੈਂ ਵਾਅਦਾ ਕੀਤਾ ਸੀ ਉਸ ਨੂੰ ਮੈਂ ਪੂਰਾ ਕਰਨ ਜਾ ਰਿਹਾ। ਸੋ ਹੁਣ ਉਮੀਦ ਹੈ ਕਿ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪਵੇਗਾ ਚੰਡੀਗੜ੍ਹ ਜਾ ਕੇ। ਸੋ ਮਾਝੇ ਵਾਲੇ ਤੇ ਦੁਆਬੇ ਵਾਲੇ ਉੱਥੇ ਆ ਕੇ ਆਪਣੀਆਂ ਮੁਸ਼ਕਲਾਂ ਦਾ ਹੱਲ ਕਰ ਸਕਣਗੇ।
ਨੀਟ ਦੀ ਪ੍ਰੀਖਿਆ ਕੀ ਹੈ? ਇਸ ਨੀਟ ਦੇ ਐਗਜ਼ਾਮ ਬਾਰੇ ਕੀ ਗੱਲਬਾਤ ਹੋਈ ਸੀ ਤੇ ਹੁਣ ਸੁਪਰੀਮ ਕੋਰਟ ਨੇ ਕੈਂਸਲ ਕਰ ਦਿੱਤਾ ਹੈ ਨੀਟ?
ਹਾਂਜੀ ਬਿਲਕੁਲ ਜੀ, ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਨੇ ਨੀਟ ਦੀ ਜਿਹੜੀ ਪ੍ਰੀਖਿਆ ਉਹ ਮੁੜ ਕਰਵਾਉਣ ਤੋਂ ਇਨਕਾਰ ਕਰ ਦਿੱਤਾ। ਅਦਾਲਤ ਦੇ ਬੈਂਚ ਨੇ ਕਿਹਾ ਕਿ ਜੇ ਜਾਂਚ ਦੌਰਾਨ ਦੋਸ਼ੀਆਂ ਦੀ ਪਛਾਣ ਹੁੰਦੀ ਹੈ ਤਾਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ। ਜੇ ਕੋਈ ਵੀ ਵਿਦਿਆਰਥੀ ਇਸ ਵਿਵਾਦ ਦੇ ਵਿੱਚ ਸ਼ਾਮਲ ਹੋਇਆ ਤਾਂ ਉਸ ਦਾ ਵੀ ਜਿਹੜਾ ਦਾਖਲਾ ਕਿਸੇ ਵੀ ਪੱਖੋਂ ਨਹੀਂ ਕੀਤਾ ਜਾਏਗਾ।
ਸਾਡੇ ਸੁਣਨ ਵਾਲਿਆਂ ਨੂੰ ਦੱਸੋ ਨੀਟ ਕੀ ਹੈ, ਇਹਦੀ ਐਬਰੀਵੇਸ਼ਨ ਕੀ ਹੈ, ਇਸ ਦਾ ਮਕਸਦ ਕੀ ਹੈ, ਨੀਟ ਦਾ ਐਗਜ਼ਾਮ ਪਾਸ ਕਰਕੇ ਕੀ ਅਹੁਦਾ ਮਿਲਦਾ?
ਜੀ ਇਹ ਜਿਹੜਾ ਐਗਜ਼ਾਮ ਹੈ ਪਾਸ ਕਰਕੇ ਜੀ ਅਸੀਂ ਇਸ 'ਚ ਜਿਹੜੇ ਇੰਜੀਨੀਅਰਿੰਗ ਵਾਲੇ ਵੱਧ ਸਕਦੇ ਹਾਂ, ਕਈ ਤਰ੍ਹਾਂ ਦੇ ਇਹਦੇ 'ਚ ਜਿਹੜੇ ਰਸਤੇ ਉਹ ਖੁੱਲ੍ਹ ਜਾਂਦੇ ਨੇ। ਪਰ ਇਹ ਜਿਹੜਾ ਪਿਛਲੇ ਅਸੀਂ ਜਾਣਦੇ ਕਿ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਕਿ ਜਦੋਂ ਪ੍ਰੀਖਿਆ ਲਈ ਗਈ ਤਾਂ ਉਸ ਦੇ ਵਿੱਚ ਜਿਹੜੇ ਨਤੀਜੇ ਜਿਹੜੇ ਐਲਾਨੇ ਗਏ ਸੀਗੇ ਉਹਦੇ ਵਿੱਚ ਸਾਰਿਆਂ ਦੇ ਜਿਹੜੇ ਨੰਬਰ ਹੈ ਉਹ ਮੁਕੰਮਲ ਪੂਰੇ 100/100 ਦਿੱਤੇ ਗਏ ਸੀਗੇ। ਉਸ ਤੋਂ ਬਾਅਦ ਵਿਵਾਦ ਜਿਹੜਾ ਹੋਰ ਭਖਣਾ ਸ਼ੁਰੂ ਹੋ ਗਿਆ ਕਿ ਆਖਰਕਾਰ ਇਸ ਦੇ ਵਿੱਚ ਕੀ ਕੁਝ ਨਿਕਲ ਰਿਹਾ, ਇਹ ਕਿਸ ਤਰ੍ਹਾਂ ਹੋ ਸਕਦਾ। ਸੋ ਪਤਾ ਲੱਗਾ ਜੀ ਕੁਝ ਇਹਦੇ 'ਚ ਜਿਹੜੇ ਉੱਚ ਅਧਿਕਾਰੀ ਸੀ ਜਿਹੜੇ ਨੀਟ ਦੇ ਨਾਲ ਸੰਬੰਧਿਤ ਸੀਗੇ ਉਹਨਾਂ ਨੇ ਇਹ 'ਚ ਫੇਰਬਦਲ ਕੀਤਾ ਸੀ। ਪੇਪਰ ਹੋਣ ਤੋਂ ਕੁਝ ਘੰਟੇ ਪਹਿਲਾਂ ਹੀ ਜਿਹੜਾ ਪੇਪਰ ਉਹ ਲੀਕ ਕਰ ਦਿੱਤਾ ਗਿਆ ਸੀ ਤੇ ਕੁਝ ਚੁਣਿੰਦਾ ਵਿਦਿਆਰਥੀਆਂ ਨੂੰ ਜਿਹੜਾ ਉਹ ਪੇਪਰ ਜਿਹੜਾ ਸੌਂਪ ਦਿੱਤਾ ਗਿਆ ਸੀ ਪ੍ਰਸ਼ਨ ਪੱਤਰ, ਤੇ ਉਸ ਦੇ ਜ਼ਰੀਏ ਹੀ ਜਿਹੜੀ ਸਾਰੀ ਪ੍ਰੀਖਿਆ ਸਾਹਮਣੇ ਆਈ ਸੀ। ਫਿਰ ਜਦੋਂ ਇਸ ਦਾ ਜਿਹੜਾ ਜੰਜਾਲ ਜਿਹਾ ਜਿਹੜਾ ਖੁੱਲ੍ਹ ਕੇ ਸਾਹਮਣੇ ਆਉਣਾ ਸ਼ੁਰੂ ਹੋਇਆ, ਵਿਰੋਧ ਹੋਣਾ ਸ਼ੁਰੂ ਹੋਇਆ, ਤਾਂ ਪਤਾ ਲੱਗਾ ਜੀ ਇਹਦੇ ਵਿੱਚ ਕਈ ਜਿਹੜੇ ਉੱਚ ਅਧਿਕਾਰੀ ਉਹ ਵੀ ਸ਼ਾਮਲ ਸਨ ਤੇ ਜਿਹੜੇ ਹੁਣ ਵਿਦਿਆਰਥੀ ਹੈ ਉਹ ਵੀ ਸ਼ਾਮਲ ਸਨ। ਹੁਣ ਇੱਥੇ ਕਿਹਾ ਜਾਂਦਾ ਜੀ ਲੱਖਾਂ ਵਿਦਿਆਰਥੀਆਂ ਨੇ ਪੇਪਰ ਦਿੱਤਾ ਸੀਗਾ, ਸੋ ਇਸ ਪੇਪਰ ਨੂੰ ਦੁਬਾਰਾ ਲਿਆ ਜਾਵੇ ਕਿਉਂਕਿ ਇਹਦੇ ਵਿੱਚ ਜਿਹੜਾ ਪੇਪਰ ਪਹਿਲਾਂ ਹੀ ਲੀਕ ਹੋ ਚੁੱਕਿਆ ਸੀਗਾ। ਹੁਣ ਸੁਪਰੀਮ ਕੋਰਟ ਨੇ ਅੱਜ ਉੱਤੇ ਸੁਣਵਾਈ ਕੀਤੀ ਹੈ ਤੇ ਉੱਤੇ ਕਹਿ ਦਿੱਤਾ ਕਿ ਭਾਈ ਇਹਦੇ ਵਿੱਚ ਜਦੋਂ ਤੱਕ ਸਾਰੇ ਦੋਸ਼ੀ ਸਾਹਮਣੇ ਨਹੀਂ ਆ ਜਾਂਦੇ ਉਦੋਂ ਤੱਕ ਜਿਹੜੀ ਪ੍ਰੀਖਿਆ ਦੁਬਾਰਾ ਨਹੀਂ ਕਰਵਾਈ ਜਾ ਸਕਦੀ, ਕਿਉਂਕਿ ਹਜੇ ਤੱਕ ਜਿਹੜੇ ਠੋਸ ਸਬੂਤ ਹੈ ਇਹਦੇ ਵਿੱਚ ਉਹ ਨਹੀਂ ਸਾਹਮਣੇ ਆਏ। ਜਿਵੇਂ ਠੋਸ ਸਬੂਤ ਆਉਣਗੇ ਉਦੋਂ ਅਦਾਲਤ ਆਪਣਾ ਫੈਸਲਾ ਸੁਣਾਏਗੀ। ਫਿਲਹਾਲ ਜਿਹੜਾ ਫੈਸਲਾ ਉਹਨੂੰ ਸੁਰੱਖਿਅਤ ਰੱਖ ਲਿਆ ਗਿਆ।
ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਆਰਥਿਕ ਹਾਲਤ ਕੀ ਹੈ?
ਜੀ ਹਾਲਤ ਤਾਂ ਬੜੀ ਮਾੜੀ ਹੈ, ਕਿਉਂਕਿ ਰਾਗਾਂ ਦੇ ਬਾਗਾਂ ਦੇ ਸ਼ਹਿਰ ਜਿਹੜੀ ਪਟਿਆਲਾ ਯੂਨੀਵਰਸਿਟੀ ਹੈ ਉਸ ਨੂੰ ਬਹੁਤ ਹੀ ਉੱਚੀ ਯੂਨੀਵਰਸਿਟੀਆਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਸੀ, ਪਰ ਹੁਣ ਉੱਥੇ ਜਿਹੜੇ ਹਾਲਾਤ ਹੈ ਉਹ ਤਰਸਯੋਗ ਬਣ ਚੁੱਕੇ ਨੇ, ਕਿਉਂਕਿ ਉੱਥੇ ਜਿਹੜੀ ਫੈਕਲਟੀ ਜਿਹੜੀ ਟੀਚਰਸ ਨੇ ਉਹ ਬਹੁਤ ਜ਼ਿਆਦਾ ਘੱਟ ਨੇ ਤੇ ਵਿਦਿਆਰਥੀ ਵੀ ਉੱਥੇ ਇਸ ਦੇ ਵਿੱਚੋਂ ਸਫਰ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਪਤਾ ਲੱਗਾ ਜੀ ਉੱਥੇ ਜਿਹੜੀਆਂ ਮਨਜ਼ੂਰ ਅਸਾਮੀਆਂ ਨੇ ਉਹ 724 ਨੇ, ਜਿਨ੍ਹਾਂ ਦੇ ਵਿੱਚੋਂ ਫਿਲਹਾਲ 392 ਖਾਲੀ ਹਨ ਅਤੇ ਮਹਿਜ਼ 332 ਅਧਿਆਪਕ ਹੀ ਜਿਹੜੀ ਉੱਥੇ ਆਪਣੀ ਸੇਵਾ ਨਿਭਾ ਰਹੇ ਨੇ। ਸੋ ਅਜਿਹੇ ਦੇ ਵਿੱਚ ਜਿਹੜੇ ਵੱਖ-ਵੱਖ ਵਿਭਾਗ ਨੇ ਉਹਨਾਂ ਦਾ ਰਲੇਵਾਕਰਨ ਜਿਹੜਾ ਉੱਥੇ ਕੀਤਾ ਜਾ ਰਿਹਾ, ਯਾਨੀ ਕਿ ਉਹਨਾਂ ਨੂੰ ਮਰਜ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਇਹਦਾ ਜਿਹੜਾ ਸਿੱਧਾ ਅਸਰ ਹੈ ਉਹ ਵਿਦਿਆਰਥੀਆਂ ਦੀ ਭਵਿੱਖ ਉੱਤੇ ਪੈ ਰਿਹਾ, ਵਿਦਿਆਰਥੀਆਂ ਦੀ ਪੜ੍ਹਾਈ ਦੇ ਉੱਤੇ ਪੈ ਰਿਹਾ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਵਾਕਈ ਜਿਹੜੀ ਇੱਥੇ ਜਿਹੜੀ ਭਰਤੀ ਹੈ ਉਹ ਖੁੱਲਦੀ ਹੈ ਜਾਂ ਫਿਰ ਨਹੀਂ ਖੁੱਲਦੀ, ਜਾਂ ਫਿਰ ਇਸ ਤਰ੍ਹਾਂ ਹੀ ਵਿਦਿਆਰਥੀਆਂ ਦੇ ਜਿਹੜੇ ਭਵਿੱਖ ਦੇ ਨਾਲ ਉਹ ਖਿਲਵਾੜ ਦੇਖਣ ਨੂੰ ਮਿਲੇਗਾ।
ਇਹ ਕਾਲੇ ਰੰਗ ਤੋਂ ਪਰੇਸ਼ਾਨ ਹੋ ਕੇ ਲੜਕੀ ਨੇ ਆਪਣੇ ਛਾਲ ਮਾਰਤੀ ਨਹਿਰ 'ਚ,
ਸੁਸਾਈਡ ਕੀਤਾ। ਬਿਲਕੁਲ ਬਿਲਕੁਲ, ਬੜੀ ਸ਼ਰਮਨਾਕ ਤੇ ਦੁਖਨਾਕ ਜਿਹੜੀ ਇਹ ਘਟਨਾ ਹੈ ਉਹ ਸਾਹਮਣੇ ਆਈ ਹੈ। ਇਹਦੇ ਵਿੱਚ ਪਤਾ ਲੱਗਾ ਜੀ ਮੋਗਾ ਦੇ ਵਿੱਚ ਹਾਲੀ 3 ਮਹੀਨੇ ਪਹਿਲਾਂ ਇੱਕ ਵਿਆਹ ਹੋਇਆ ਸੀ ਇੱਕ ਲੜਕੀ ਦਾ, ਤੇ ਸਹੁਰੇ ਵਾਲੇ ਉਹਨੂੰ ਤੰਗ ਕਰਦੇ ਸੀ ਕਿ ਉਹਦਾ ਰੰਗ ਕਾਲਾ ਤੇ ਉਹਦੇ ਹੱਥ ਦਾ ਬਣਿਆ ਖਾਣਾ ਤੱਕ ਨਹੀਂ ਸੀ ਖਾਂਦੇ। ਇਹ ਇਲਜ਼ਾਮ ਲਗਾਏ ਨੇ ਲੜਕੀ ਦੇ ਪੇਕੇ ਵਾਲਿਆਂ ਨੇ। ਕਹਿੰਦੇ ਜੀ ਕੁੜੀ ਨੂੰ ਇੰਨਾ ਕੁ ਜ਼ਿਆਦਾ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਦਿੱਤਾ ਗਿਆ ਕਿ ਉਹ ਦੁਖੀ ਹੋ ਕੇ ਨਹਿਰ ਦੇ ਵਿੱਚ ਛਾਲ ਮਾਰਨ ਨੂੰ ਮਜਬੂਰ ਹੋ ਗਈ। ਕਹਿੰਦੇ ਜੀ ਉਹਦੇ ਰਿਸ਼ਤੇਦਾਰ ਸਹੁਰੇ ਵਾਲੇ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਉਹਨੂੰ ਆਪਣੇ ਪੇਕੇ ਪਰਿਵਾਰ ਦੇ ਬੂਹੇ ਤੱਕ ਛੱਡ ਕੇ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਲੜਕੀ ਫੈਸਲਾ ਕਰਦੀ ਕਿ ਮੈਂ ਆਪਣੀ ਦਹਲੀਜ਼ ਨਹੀਂ ਟੱਪਣੀ ਪੇਕਿਆਂ ਦੀ ਤੇ ਮੈਂ ਆਪਣੀ ਆਤਮ ਦਾ ਜਿਹੜਾ ਕਰ ਲਾਂ, ਆਪਣੀ ਸੁਸਾਈਡ ਕਰਕੇ ਆਪਣੀ ਜਾਨ ਨੂੰ ਖਤਮ ਕਰ ਲਾਂ। ਸੋ ਅਜਿਹਾ ਉਹਨੇ ਕਰਮ ਕੀਤਾ। ਬੇਸ਼ੱਕ ਅਸੀਂ ਨਹੀਂ ਚਾਹੁੰਦੇ ਕਿ ਅਜਿਹੀ ਕੋਈ ਵੀ ਸੁਸਾਈਡ ਵਾਲੀ ਘਟਨਾ ਜਿਹੜੀ ਇਸ ਨੂੰ ਨਹੀਂ ਹੋਣੀ ਚਾਹੀਦੀ, ਅਸੀਂ ਉਸ ਦੀ ਨਿਖੇਧੀ ਕਰਦੇ ਹਾਂ, ਪਰ ਅਸਲ ਦੇ ਵਿੱਚ ਕਾਨੂੰਨੀ ਕਾਰਵਾਈ ਉਹਨਾਂ ਲੋਕਾਂ ਤੇ ਹੋਣੀ ਚਾਹੀਦੀ ਜਿਹੜੇ ਇਹੋ ਜਿਹੀਆਂ ਧੀਆਂ ਭੈਣਾਂ ਨੂੰ ਪਰੇਸ਼ਾਨ ਕਰਦੇ ਨੇ, ਤੇ ਜਿਹੜਾ ਆਪਣਾ ਮਾਨਸਿਕ ਪੱਧਰ ਉਹਨੂੰ ਵੀ ਉੱਚਾ ਚੁੱਕਣ ਦੀ ਲੋੜ ਹੈ। ਸੋ ਪਤਾ ਲੱਗਾ ਜੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਅਤੇ ਪੇਕੇ ਵਾਲਿਆਂ ਦੇ ਜਿਹੜੇ ਬਿਆਨ ਉਹ ਦਰਜ ਕਰ ਲਏ ਨੇ ਤੇ ਹਾਲ ਹੀ ਦੇ ਵਿੱਚ ਸਹੁਰੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਤੇ ਉਹਨਾਂ ਦੇ ਬਿਆਨ ਦਰਜ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਤੇ ਬਾਕੀ ਝੋਨੇ ਦੀ ਸਿੱਧੀ ਬਿਜਾਈ ਦਾ ਜਿਹੜਾ ਭਗਵੰਤ ਮਾਨ ਹੋਰਾਂ ਦਾ ਕਹਿਣਾ ਸੀ, ਉਹ ਮੰਨ ਲਿਆ ਲੋਕਾਂ ਨੇ?
ਜੀ ਦੇਖੋ, ਕੁਝ ਤਾਂ ਆਪਾਂ ਮੁਕੰਮਲ ਤੱਕ ਨਹੀਂ ਕਹਿ ਸਕਦੇ, ਜਿਹੜਾ ਇਹਨਾਂ ਦਾ ਟੀਚਾ ਸੀਗਾ ਉਹ ਪੂਰਾ ਤੇ ਨਹੀਂ ਕੀਤਾ, ਪਰ ਕੁਝ ਚੀਜ਼ਾਂ ਜ਼ਰੂਰ ਸਾਹਮਣੇ ਆਈਆਂ ਜਿਸ ਨਾਲ ਥੋੜਾ ਜਿਹਾ ਹੌਸਲਾ ਜ਼ਰੂਰ ਵਿਭਾਗ ਦਾ ਵਧਿਆ। ਕਹਿੰਦੇ ਜੀ ਖੇਤੀਬਾੜੀ ਅਤੇ ਕਿਸਾਨ ਭਲਾਈ ਜਿਹੜਾ ਵਿਭਾਗ ਹੈ, ਪਿਛਲੇ ਕੁਝ ਸਾਲਾਂ ਵਾਂਗ ਹੀ ਇਸ ਸਾਲ ਵੀ ਸਿੱਧੀ ਬਿਜਾਈ ਦੀ ਜਿਹੜੀ ਨਿਰਧਾਰਤ ਟੀਚਾ ਸੀਗਾ ਉਹ ਬੇਸ਼ੱਕ ਪੂਰਾ ਨਹੀਂ ਹੋ ਸਕਿਆ, ਪਰ ਫਿਰ ਵੀ ਵਿਭਾਗ ਇਸ ਗੱਲੋਂ ਖੁਸ਼ ਹੈ ਕਿ ਲੋਕਾਂ ਨੇ ਜਿਹੜੀ ਸਿੱਧੀ ਬਿਜਾਈ ਕਰਨ ਦਾ ਰਕਬਾ ਉਹ ਪਿਛਲੇ ਸਾਲ ਨਾਲੋਂ ਜਿਹੜਾ ਹੁਣ ਉਹ ਵੱਧ ਚੁੱਕਿਆ, ਯਾਨੀ ਕਿ 63,764 ਏਕੜ ਨਾਲੋਂ ਹੁਣ ਰਕਬੇ ਦੇ ਵਿੱਚ ਵਾਧਾ ਹੋ ਚੁੱਕਿਆ। ਵਿਭਾਗ ਵੱਲੋਂ ਉੱਚ ਅਧਿਕਾਰੀਆਂ ਦੇ ਮੁਤਾਬਿਕ ਬੇਸ਼ੱਕ ਇਹ ਰਕਬਾ ਨਿਰਧਾਰਤ ਕੀਤੇ ਗਏ 5 ਲੱਖ ਏਕੜ ਦੇ ਰਕਬੇ ਨਾਲੋਂ ਕਿਤੇ ਘੱਟ ਹੈ, ਪਰ ਫਿਰ ਵੀ ਲੋਕਾਂ ਨੇ ਜਿਹੜਾ ਇਹਦੇ ਵੱਲ ਵਧਣਾ ਸ਼ੁਰੂ ਕਰ ਦਿੱਤਾ। ਇਸ ਸੰਬੰਧੀ ਕਿਹਾ ਗਿਆ ਜੀ 20 ਜੁਲਾਈ ਤੱਕ ਜੋ ਅੰਕੜੇ ਸਾਹਮਣੇ ਆਏ ਨੇ ਉਹਦੇ ਵਿੱਚ 2,36,764 ਏਕੜ ਰਕਬੇ ਦੇ ਵਿੱਚ ਸੂਬੇ ਦੇ ਅੰਦਰ ਝੋਨੇ ਦੀ ਜਿਹੜੀ ਸਿੱਧੀ ਬਿਜਾਈ ਉਹ ਕੀਤੀ ਗਈ ਹੈ ਅਤੇ ਬਿਜਾਈ ਕਰਨ ਵਾਲੇ ਕਿਸਾਨਾਂ ਦੀ ਗਿਣਤੀ 23,181 ਹੈ। ਸੋ ਵਿਭਾਗ ਨੇ ਕਿਹਾ ਕਿ ਜਿਨ੍ਹਾਂ ਨੇ ਸਿੱਧੀ ਬਿਜਾਈ ਕੀਤੀ ਹੈ ਉਹਨਾਂ ਨੇ ਪੋਰਟਲ ਦੇ ਜ਼ਰੀਏ ਰਜਿਸਟ੍ਰੇਸ਼ਨ ਜਿਹੜੀ ਕਰਵਾਈ ਹੈ ਤੇ ਉਹਨਾਂ ਨੂੰ 1500 ਰੁਪਏ ਦੀ ਸਬਸਿਡੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਜਾਰੀ ਕਰ ਦਿੱਤੀ ਜਾਏਗੀ, ਜਿਸ ਦੀ ਜ਼ਿੰਮੇਵਾਰੀ ਉਹਨਾਂ ਨੇ ਜ਼ਿਲ੍ਹਾ ਅਫਸਰਾਂ ਦੇ ਉੱਤੇ, ਖੇਤੀਬਾੜੀ ਅਫਸਰਾਂ ਦੇ ਉੱਤੇ ਲਾ ਦਿੱਤੀ ਹੈ।
ਸਿਮਰਨ ਸਿੰਘ, ਪੰਜਾਬ ਦਾ ਮੌਸਮ ਕਿਹੋ ਜਿਹਾ?
ਜੀ ਮੌਸਮ ਇਸ ਵਕਤ ਜੇ ਕਹੀਏ ਤਾਂ ਹੁਣ ਤਾਂ ਇਸ ਵਕਤ ਗਰਮੀ ਚੱਲ ਰਹੀ ਹੈ, ਪਰ ਸਵੇਰੇ ਸਵੇਰੇ ਠੰਡੀਆਂ ਹਵਾਵਾਂ ਚੱਲੀਆਂ ਸਨ ਕਿਉਂਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਹਲਕੀ ਫੁਲਕੀ ਦੇਖਣ ਨੂੰ ਮਿਲੀ ਸੀ। ਉਸ ਦੇ ਕਰਕੇ ਅੱਜ ਚੰਡੀਗੜ੍ਹ, ਮੋਹਾਲੀ ਸਣੇ ਨਾਲ ਨਾਲ ਲੱਗਦੇ ਜਿਹੜੇ ਇਲਾਕੇ ਸਨ ਉੱਥੇ ਹਲਕੀ ਫੁਲਕੀ ਬਰਸਾਤ ਹੋਈ ਹੈ ਤੇ ਠੰਡੀਆਂ ਹਵਾਵਾਂ ਚੱਲੀਆਂ ਨੇ। ਪਰ ਜਿਵੇਂ ਹੀ 12 ਵਜੇ ਤੋਂ ਬਾਅਦ ਇੱਥੇ ਸੂਰਜ ਦੇਵਤਾ ਜੀ ਚੜ੍ਹ ਜਾਂਦੇ ਨੇ ਤਾਂ ਫੇਰ ਮੌਸਮ ਜਿਹੜਾ ਗਰਮਾਣਾ ਸ਼ੁਰੂ ਹੋ ਜਾਂਦਾ ਤੇ ਗਰਮੀ ਦੇ ਵਿੱਚ ਵਾਧਾ ਹੁੰਦਾ। ਸੋ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਾਰਿਸ਼ ਹੋਵੇਗੀ। ਮੌਸਮ ਵਿਭਾਗ ਨੇ ਵੀ ਇਸ ਦਾ ਅਲਰਟ ਕੀਤਾ ਹੋਇਆ ਕਿ ਜਦੋਂ ਬਰਸਾਤ ਹੋਏਗੀ ਤਾਂ ਪੂਰੇ ਜ਼ੋਰਾਂ ਦੇ ਨਾਲ ਹੋਏਗੀ ਤੇ ਵੱਖ-ਵੱਖ ਵਿਭਾਗਾਂ ਦੇ ਵੱਲੋਂ ਤਿਆਰੀਆਂ ਵੀ ਮੁਕੰਮਲ ਕਰ ਲਈਆਂ ਗਈਆਂ ਨੇ ਕਿ ਪਿਛਲੇ ਸਾਲ ਦੇ ਵਰਗੋਂ ਹੜ੍ਹ ਇਸ ਵਾਰ ਨਾ ਆਉਣ। ਤੇ ਪਰ ਹੁਣ ਵੇਖਣਾ ਹੋਵੇਗਾ ਕਿ ਵਾਕਈ ਮੌਸਮ ਕਦੋਂ ਮਿਹਰਬਾਨ ਹੁੰਦਾ, ਕਿ ਵਾਕਈ ਮੌਸਮ ਵਿਭਾਗ ਦੇ ਦੱਸੇ ਜਾਣਕਾਰੀ ਦੇ ਮੁਤਾਬਿਕ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਮੀਂਹ ਪਵੇਗਾ ਜਾਂ ਫਿਰ ਨਹੀਂ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਕੁਝ ਹੋਰ ਹੈ।
Red FM.